ਰਾਗ ਕੇਦਾਰਾ ਬਾਣੀ ਕਬੀਰ ਜੀਓ ਕੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਉਸਤਤ ਨਿੰਦਾ ਦੋਊ ਬਿਬਰਜਿਤ, ਤਜਹੁ ਮਾਨ ਅਭਿਮਾਨਾ। ਲੋਹਾ ਕੰਚਨ ਸਮ ਕਰ ਜਾਣੈ, ਤੇ ਮੂਰਤ ਭਗਵਾਨਾ। ਤੇਰਾ ਜਨ ਏਕ ਆਦ ਕੋਈ, ਕਾਮ ਕ੍ਰੋਧ ਲੋਭ ਮੋਹ ਬਿਬਰਜਿਤ, ਹਰ ਪਦ ਚੀਨੈ ਸੋਈ। ਰਹਾਉ। ਰਜ ਗੁਣ ਤਮ ਗੁਣ ਸਤ ਗੁਣ ਕਹੀਐ, ਇਹ ਤੇਰੀ ਸਭ ਮਾਇਆ। ਚੌਥੇ ਪਦ ਕਉ ਜੋ ਨਰ ਚੀਨੈ, ਤਿਨ ਹੀ ਪਰਮ ਪਦ ਪਾਇਆ। ਤੀਰਥ ਬਰਤ ਨੇਮ ਸੁਚ ਸੰਜਮ, ਸਦਾ ਰਹੈ ਨਿਹਕਾਮਾ। ਤ੍ਰਿਸ਼ਨਾ ਅਰ ਮਾਇਆ ਭ੍ਰਮ ਚੂਕਾ, ਚਿਤਵਤ ਆਤਮ ਰਾਮਾ। ਜਿਹ ਮੰਦਰ ਦੀਪਕ ਪਰਗਾਸਿਆ, ਅੰਧਕਾਰ ਤਹਿ ਨਾਸਾ। ਨਿਰਭਉ ਪੂਰ ਰਹੇ ਬ੍ਰਹਮ ਭਾਗਾ, ਕਹਿ ਕਬੀਰ ਜਨ ਦਾਸਾ। ਕਿਨਹੀ ਬਨਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ। ਸੰਤਹੁ ਬਨਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਹਰ ਕੇ ਨਾਮ ਕੇ ਵਿਆਪਾਰੀ, ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ। ਰਹਾਉ। ਸਾਚੇ ਲਾਏ ਤਉ ਸੱਚ ਲਾਗੇ, ਸਾਚੇ ਕੇ ਬਿਵਹਾਰੀ। ਸਾਚੀ ਬਸਤ ਕੇ ਭਾਰ ਚਲਾਏ, ਪਹੁੰਚੇ ਜਾਏ ਭੰਡਾਰੀ। ਆਪੈ ਰਤਨ ਜਵਾਹਰ ਮਾਨਿਕ, ਆਪੈ ਹੈ ਪਾਸਾਰੀ। ਆਪੈ ਦਹਿ ਦਿਸ ਆਪ ਚਲਾਵੈ, ਨਿਹਚਲ ਹੈ ਵਿਆਪਾਰੀ। ਮਨ ਕਰ ਬੈਲ ਸੁਰਤ ਕਰ ਪੈਂਡਾ, ਗਿਆਨ ਗੁਣ ਭਰ ਡਾਰੀ। ਕਹਿਤ ਕਬੀਰ ਸੁਨੋ ਰੇ ਸੰਤਹੁ, ਨਿਬਹੀ ਖੇਪ ਹਮਾਰੀ। ਰੀ ਕਲਵਾਰ ਗਵਾਰ ਮੂੜ ਮਤ, ਉਲਟੋ ਪਵਨ ਫਿਰਾਵੋ। ਮਨ ਮਤਵਾਰ ਮੇਰ ਸਰ ਭਾਠੀ, ਅੰਮ੍ਰਿਤ ਧਾਰ ਚੁਆਵੋ। ਬੋਲੋ ਭਈਆ RAM ਕੀ ਦੁਹਾਈ, ਪੀਵਹੁ ਸੰਤ ਸਦਾ ਮਤ ਦੁਰਲਭ, ਸਹਜੇ ਪਿਆਸ ਬੁਝਾਈ। ਰਹਾਉ।
ਭੈ ਵਿੱਚ ਭਾਉ ਭਾਏ ਕੋ ਬੂਝੈ, ਹਰ ਰਸ ਪਾਵੈ ਭਾਈ। ਜੇਤੇ ਘਟ ਅੰਮ੍ਰਿਤ ਸਭ ਹੀ ਮਹਿ, ਭਾਵੈ ਤਿਸਹਿ ਪੀਆਈ। ਨਗਰੀ ਏਕੈ ਨੌ ਦਰਵਾਜੇ, ਧਾਵਤ ਬਰਜ ਰਹਾਈ। ਤ੍ਰਿਕੁਟੀ ਛੂਟੈ ਦਸਵਾਂ ਦਰ ਖੂਲੈ, ਤਾ ਮਨ ਖੀਵਾ ਭਾਈ। ਅਭੈ ਪਦ ਪੂਰ ਤਾਪ ਤਹਿ ਨਾਸੇ, ਕਹਿ ਕਬੀਰ ਵਿਚਾਰੀ। ਉਬਟ ਚਲੰਤੇ ਇਹੋ ਮਦ ਪਾਇਆ, ਜੈਸੇ ਖੋਂਦ ਖੁਮਾਰੀ। ਕਾਮ ਕ੍ਰੋਧ ਤ੍ਰਿਸ਼ਨਾ ਕੇ ਲੀਨੇ, ਗਤ ਨਹੀਂ ਏਕੈ ਜਾਨੀ। ਫੂਟੀ ਆਖੈ ਕਛੂ ਨਾ ਸੂਝੈ, ਬੂੜ ਮੂਏ ਬਿਨ ਪਾਨੀ। ਚਲਤ ਕਤ ਟੇਢੇ ਟੇਢੇ ਟੇਢੇ, ਅਸਤ ਚਰਮ ਬਿਸਟਾ ਕੇ ਮੂੰਦੇ, ਦੁਰਗੰਧ ਹੀ ਕੇ ਵੇਢੇ। ਰਹਾਉ। ਰਾਮ ਨਾ ਜਪਹੁ ਕਵਨ ਭ੍ਰਮ ਭੂਲੇ, ਤੁਮ ਤੇ ਕਾਲ ਨਾ ਦੂਰੇ। ਅਨਿਕ ਜਤਨ ਕਰ ਇਹੋ ਤਨ ਰਾਖੋ, ਰਹੈ ਅਵਸਥਾ ਪੂਰੇ। ਆਪਨ ਕੀਆ ਕਛੂ ਨਾ ਹੋਵੈ, ਕਿਆ ਕੋ ਕਰੈ ਪਰਾਨੀ। ਜਾ ਤਿਸ ਭਾਵੈ ਸਤਿਗੁਰ ਭੇਟੈ, ਏਕੋ ਨਾਮ ਬਖਾਨੀ। ਬਲੂਆ ਕੇ ਘਰੂਆ ਮਹਿ ਬਸਤੇ, ਫੁੱਲਵਤ ਦੇਹ ਅਯਾਨੇ। ਕਹੋ ਕਬੀਰ ਜਿਹ ਰਾਮ ਨਾ ਚੇਤਿਓ, ਬੂਢੇ ਬਹੁਤ ਸਿਆਨੇ। ਟੇਢੀ ਪਾਗ ਟੇਢੇ ਚਲੇ, ਲਾਗੇ ਬੀਰੇ ਖਾਨ। ਭਾਉ ਭਗਤ ਸਿਉ ਕਾਜ ਨਾ ਕਛੂਐ, ਮੇਰੋ ਕਾਮ ਦੀਵਾਨ। ਰਾਮ ਬਿਸਾਰਿਓ ਹੈ ਅਭਿਮਾਨ। ਕਨਕ ਕਾਮਨੀ ਮਹਾ ਸੁੰਦਰੀ, ਪੇਖ ਪੇਖ ਸਚ ਮਾਨ। ਰਹਾਉ। ਲਾਲਚ ਝੂਠ ਬਿਕਾਰ ਮਹਾ ਮਦ, ਇਹ ਵਿਦ ਔਦ ਬਿਹਾਨ। ਕਹਿ ਕਬੀਰ ਅੰਤ ਕੀ ਬੇਰ, ਆਏ ਲਾਗੋ ਕਾਲ ਨਿਦਾਨ। ਚਾਰ ਦਿਨ ਆਪਣੀ ਨੌਬਤ ਚਲੇ ਬਜਾਏ, ਇਤਨਕ ਖਟੀਆ ਗਠੀਆ ਮਟੀਆ, ਸੰਗ ਨਾ ਕਛ ਲੈ ਜਾਏ। ਰਹਾਉ। ਦੇਹਰੀ ਬੈਠੀ ਮਿਹਰੀ ਰੋਵੈ, ਦੁਆਰੈ ਲਾਓ ਸੰਗ ਮਾਏ। ਮਰਹਟ ਲਗ ਸਭ ਲੋਗ ਕੁਟੰਬ ਮਿਲ, ਹੰਸ ਇਕੇਲਾ ਜਾਏ।
ਵੈ ਸੁਤ ਵੈ ਬਿਤ ਵੈ ਪੁਰ ਪਾਟਨ ਬਾਹੁਰ ਨਾ ਦੇਖੈ ਆਏ। ਕਹਿਤ ਕਬੀਰ RAM ਕੀ ਨਾ ਸਿਮਰਹੁ ਜਨਮ ਅਕਾਰਥ ਜਾਏ। ਰਾਗ ਕੇਦਾਰਾ ਬਾਣੀ ਰਵਿਦਾਸ ਜੀਓ ਕੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਖਟ ਕਰਮ ਕੁਲ ਸੰਜੁਗਤ ਹੈ, ਹਰ ਭਗਤ ਹਿਰਦੈ ਨਾਹੇ। ਚਰਨਾਰ ਬਿੰਦ ਨਾ ਕਥਾ ਭਾਵੈ, ਸੁਪਚ ਤੁਲ ਸਮਾਨ। ਰੇ ਚਿਤ ਚੇਤ ਚੇਤ ਅਚੇਤ, ਕਾਹੇ ਨਾ ਬਾਲਮੀਕਹਿ ਦੇਖ। ਕਿਸ ਜਾਤ ਤੇ ਕਿਹ ਪਦਹਿ ਅਮਰਿਓ, RAM ਭਗਤ ਵਿਸੇਖ। ਰਹਾਉ। ਸੁਆਨ ਸਤਰ ਅਜਾਤ ਸਭ ਤੇ ਕ੍ਰਿਸ਼ਨ ਲਾਵੈ ਹੇਤ। ਲੋਗ ਬਪੁਰਾ ਕਿਆ ਸਰਾਹੈ, ਤੀਨ ਲੋਕ ਪਰਵੇਸ। ਅਜਾਮਲ ਪਿੰਗੁਲਾ ਲੁਬਤ ਕੁੰਚਰ, ਗਏ ਹਰ ਕੈ ਪਾਸ। ਐਸੇ ਦੁਰਮਤ ਨਿਸਤਰੇ, ਤੂੰ ਕਿਉ ਨਾ ਤਰਹਿ ਰਵਿਦਾਸ। ਰਾਗ ਭੈਰਉ ਮਹੱਲਾ ਪਹਿਲਾ ਘਰ ਪਹਿਲਾ ਚਉਪਦੇ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੁਝ ਤੇ ਬਾਹਰ ਕਿਛੂ ਨਾ ਹੋਏ, ਤੂੰ ਕਰ ਕਰ ਦੇਖੈ ਜਾਣਹਿ ਸੋਏ। ਕਿਆ ਕਹੀਐ ਕਿਛ ਕਹੀ ਨਾ ਜਾਏ, ਜੋ ਕਿਛ ਅਹੈ ਸਭ ਤੇਰੀ ਰਜਾਏ। ਰਹਾਉ। ਜੋ ਕਿਛ ਕਰਣਾ ਸੋ ਤੇਰੈ ਪਾਸ, ਕਿਸ ਆਗੈ ਕੀਚੈ ਅਰਦਾਸ। ਆਖਣ ਸੁਣਨਾ ਤੇਰੀ ਬਾਣੀ, ਤੂੰ ਆਪੇ ਜਾਣਹਿ ਸਰਬ ਵਿਡਾਣੀ। ਕਰੇ ਕਰਾਏ ਜਾਣੈ ਆਪ, ਨਾਨਕ ਦੇਖੈ ਥਾਪ ਉਥਾਪ। ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਭੈਰਉ ਮਹੱਲਾ ਪਹਿਲਾ ਘਰ ਦੂਜਾ।
ਗੁਰ ਕੈ ਸ਼ਬਦ ਤਰੇ ਮੁਨ ਕੇਤੇ, ਇੰਦਰਾਦਿਕ ਬ੍ਰਹਮਾਦ ਤਰੇ। ਸਨਕ ਸਨੰਦਨ ਤਪਸੀ ਜਨ ਕੇਤੇ, ਗੁਰ ਪ੍ਰਸਾਦੀ ਪਾਰ ਪਰੇ। ਭਵਜਲ ਬਿਨ ਸਬਦੈ ਕਿਉ ਤਰੀਐ, ਨਾਮ ਬਿਨਾ ਜਗ ਰੋਗ ਵਿਆਪਿਆ, ਦੁਬਿਧਾ ਡੁੱਬ ਡੁੱਬ ਮਰੀਐ। ਰਹਾਉ। ਗੁਰ ਦੇਵਾ ਗੁਰ ਅਲਖ ਅਭੇਵਾ, ਤ੍ਰਿਭਵਨ ਸੋਜੀ ਗੁਰ ਕੀ ਸੇਵਾ। ਆਪੇ ਦਾਤ ਕਰੀ ਗੁਰ ਦਾਤੈ, ਪਾਇਆ ਅਲਖ ਅਭੇਵਾ। ਮਨ ਰਾਜਾ ਮਨ ਮਨ ਤੇ ਮਾਨਿਆ, ਮਨਸਾ ਮਨਹਿ ਸਮਾਈ। ਮਨ ਜੋਗੀ ਮਨ ਬਿਨਸ ਬਿਯੋਗੀ, ਮਨ ਸਮਝੈ ਗੁਣ ਗਾਈ। ਗੁਰ ਤੇ ਮਨ ਮਾਰਿਆ ਸ਼ਬਦ ਵਿਚਾਰਿਆ, ਤੇ ਵਿਰਲੇ ਸੰਸਾਰਾ। ਨਾਨਕ ਸਾਹਿਬ ਭਰਪੁਰ ਲੀਣਾ, ਸਾਚ ਸ਼ਬਦ ਨਿਸਤਾਰਾ। ਭੈ ਰਾਉ ਮਹੱਲਾ ਪਹਿਲਾ। ਨੈਣੀ ਦ੍ਰਿਸ਼ਟ ਨਹੀਂ ਤਨ ਹੀਨਾ, ਜਰ ਜੀਤਿਆ ਸਿਰ ਕਾਲੋ। ਰੂਪ ਰੰਗ ਰਹਿਸ ਨਹੀਂ ਸਾਚਾ, ਕਿਉ ਛੋਡੈ ਜਮ ਜਾਲੋ। ਪ੍ਰਾਣੀ ਹਰ ਜਪ ਜਨਮ ਗਇਓ, ਸਾਚ ਸ਼ਬਦ ਬਿਨ ਕਬਹੁ ਨਾ ਛੂਟਸ, ਬਿਰਥਾ ਜਨਮ ਭਇਓ। ਰਹਾਉ। ਤਨ ਮਹਿ ਕਾਮ ਕ੍ਰੋਧ ਹਉ ਮਮਤਾ, ਕਠਿਨ ਪੀਰ ਅਤ ਭਾਰੀ। ਗੁਰਮੁਖ ਰਾਮ ਜਪਹੁ ਰਸ ਰਸਨਾ, ਇਨ ਬਿਧ ਤਰ ਤੂ ਤਾਰੀ। ਬਹਿਰੇ ਕਰਨ ਅਕਲ ਭਈ ਹੋਛੀ, ਸ਼ਬਦ ਸਹਿਜ ਨਹੀਂ ਬੂਝਿਆ। ਜਨਮ ਪਦਾਰਥ ਮਨ ਮੁਖ ਹਾਰਿਆ, ਬਿਨ ਗੁਰ ਅੰਧ ਨਾ ਸੂਝਿਆ। ਰਹੈ ਉਦਾਸ ਆਸ ਨਿਰਾਸਾ, ਸਹਿਜ ਧਿਆਨ ਬੈਰਾਗੀ। ਪ੍ਰਣਵਤ ਨਾਨਕ ਗੁਰਮੁਖ ਛੂਟਸ, RAM ਨਾਮ ਲਿਵ ਲਾਗੀ। ਭੈ ਰਾਉ ਮਹੱਲਾ ਪਹਿਲਾ। ਭੂੰਡੀ ਚਾਲ ਚਰਨ ਕਰ ਖਿਸਰੇ, ਤੁਚਾ ਦੇਹ ਕੁਮਲਾਨੀ। ਨੇਤਰੀ ਧੁੰਦ ਕਰਨ ਭਏ ਬਹਿਰੇ, ਮਨ ਮੁਖ ਨਾਮ ਨਾ ਜਾਣੀ। ਅੰਧੁਲੇ ਕਿਆ ਪਾਇਆ ਜਗ ਆਏ, RAM ਹਿਰਦੈ ਨਹੀਂ ਗੁਰ ਕੀ ਸੇਵਾ, ਚਾਲੇ ਮੂਲ ਗਵਾਏ। ਰਹਾਉ। ਜਿਹਵਾ ਰੰਗ ਨਹੀਂ ਹਰ ਰਾਤੀ, ਜਬ ਬੋਲੇ ਤਬ ਫੀਕੇ। ਸੰਤ ਜਨਾ ਕੀ ਨਿੰਦਾ ਵਿਆਪਸ, ਪਸ਼ੂ ਭਏ ਕਦੇ ਹੋਏ ਨਾ ਨੀਕੇ।
ਅੰਮ੍ਰਿਤ ਕਾ ਰਸ ਵਿਰਲੀ ਪਾਇਆ, ਸਤਿਗੁਰ ਮੇਲ ਮਿਲਾਏ। ਜਬ ਲਗ ਸ਼ਬਦ ਭੇਦ ਨਹੀਂ ਆਇਆ, ਤਬ ਲਗ ਕਾਲ ਸੰਤਾਏ। ਅਨ ਕੋ ਦਰ ਘਰ ਕਬਹੂ ਨਾ ਜਾਣਸ, ਏਕੋ ਦਰ ਸਚਿਆਰਾ। ਗੁਰ ਪ੍ਰਸਾਦ ਪਰਮ ਪਦ ਪਾਇਆ, ਨਾਨਕ ਕਹੈ ਵਿਚਾਰਾ। ਭੈਰਉ ਮਹੱਲਾ ਪਹਿਲਾ। ਸਗਲੀ ਰੈਣ ਸੋਵਤ ਗਲ ਫਾਹੀ, ਦਿਨਸ ਜੰਜਾਲ ਗਵਾਇਆ। ਖਿਨ ਪਲ ਘੜੀ ਨਹੀਂ ਪ੍ਰਭ ਜਾਣਿਆ, ਜਿਨ ਇਹੋ ਜਗਤ ਉਪਾਇਆ। ਮਨ ਰੇ ਕਿਉ ਛੂਟਸ ਦੁਖ ਭਾਰੀ, ਕਿਆ ਲੈ ਆਵਸ ਕਿਆ ਲੈ ਜਾਵਸ। RAM ਜਪਹੁ ਗੁਣਕਾਰੀ। ਰਹਾਉ। ਊਂਦਉ ਕਵਲ ਮਨ ਮੁਖ ਮਤ ਹੋਛੀ, ਮਨ ਅੰਧੈ ਸਿਰ ਧੰਦਾ। ਕਾਲ ਵਿਕਾਲ ਸਦਾ ਸਿਰ ਤੇਰੈ, ਬਿਨ ਨਾਵੈ ਗਲ ਫੰਦਾ। ਡਗਰੀ ਚਾਲ ਨੇਤਰ ਫੁਨ ਅੰਧੁਲੇ, ਸ਼ਬਦ ਸੁਰਤ ਨਹੀਂ ਭਾਈ। ਸ਼ਾਸਤਰ ਵੇਦ ਤ੍ਰੈ ਗੁਣ ਹੈ ਮਾਇਆ, ਅੰਧੁਲਉ ਧੰਦ ਕਮਾਈ। ਖੋਇਓ ਮੂਲ ਲਾਭ ਕਹਿ ਪਾਵਸ, ਦੁਰਮਤ ਗਿਆਨ ਵਿਹੂਣੇ। ਸ਼ਬਦ ਵਿਚਾਰ RAM ਰਸ ਚਾਖਿਆ, ਨਾਨਕ ਸਾਚ ਪਤੀਣੇ। ਭੈਰਉ ਮਹੱਲਾ ਪਹਿਲਾ। ਗੁਰ ਕੈ ਸੰਗ ਰਹੈ ਦਿਨ ਰਾਤੀ, RAM ਰਸਨ ਰੰਗ ਰਾਤਾ। ਅਵਰ ਨਾ ਜਾਣਸ ਸ਼ਬਦ ਪਛਾਣਸ, ਅੰਤਰ ਜਾਣ ਪਛਾਤਾ। ਸੋ ਜਨ ਐਸਾ ਮੈਂ ਮਨ ਭਾਵੈ, ਆਪ ਮਾਰ ਅਪਰੰਪਰ ਰਾਤਾ। ਗੁਰ ਕੀ ਕਾਰ ਕਮਾਵੈ। ਰਹਾਉ। ਅੰਤਰ ਬਾਹਰ ਪੁਰਖ ਨਿਰੰਜਨ, ਆਦ ਪੁਰਖ ਆਦੇਸੋ। ਘਟ ਘਟ ਅੰਤਰ ਸਰਬ ਨਿਰੰਤਰ, ਰਵ ਰਹਿਆ ਸਚ ਵੇਸੋ। ਸਾਚ ਰਤੇ ਸਚ ਅੰਮ੍ਰਿਤ ਜਿਹਵਾ, ਮਿਥਿਆ ਮੈਲ ਨਾ ਰਾਈ। ਨਿਰਮਲ ਨਾਮ ਅੰਮ੍ਰਿਤ ਰਸ ਚਾਖਿਆ, ਸ਼ਬਦ ਰਤੇ ਪਤ ਪਾਈ। ਗੁਣੀ ਗੁਣੀ ਮਿਲ ਲਾਹਾ ਪਾਵਸ, ਗੁਰਮੁਖ ਨਾਮ ਵਡਾਈ। ਸਗਲੇ ਦੂਖ ਮਿਟਹਿ ਗੁਰ ਸੇਵਾ, ਨਾਨਕ ਨਾਮ ਸਖਾਈ। ਭੈਰਉ ਮਹੱਲਾ ਪਹਿਲਾ।
ਹਿਰਦੈ ਨਾਮ ਸਰਬ ਧਨ ਧਾਰਣ, ਗੁਰ ਪ੍ਰਸਾਦੀ ਪਾਈਐ। ਅਮਰ ਪਦਾਰਥ ਤੇ ਕਿਰਤਾਰਥ, ਸਹਿਜ ਧਿਆਨ ਲਿਵ ਲਾਈਐ। ਮਨ ਰੇ RAM ਭਗਤ ਚਿਤ ਲਾਈਐ, ਗੁਰਮੁਖ RAM ਨਾਮ ਜਪ ਹਿਰਦੈ, ਸਹਿਜ ਸੇਤੀ ਘਰ ਜਾਈਐ। ਰਹਾਉ। ਭਰਮ ਭੇਦ ਭਾਉ ਕਬਹੁ ਨਾ ਛੂਟਸ, ਆਵਤ ਜਾਤ ਨਾ ਜਾਨੀ। ਬਿਨ ਹਰ ਨਾਮ ਕੋ ਮੁਕਤ ਨਾ ਪਾਵਸ, ਡੂਬ ਮੋਏ ਬਿਨ ਪਾਨੀ। ਧੰਦਾ ਕਰਤ ਸਗਲੀ ਪਤ ਖੋਵਸ, ਭਰਮ ਨਾ ਮਿਟਸ ਗਵਾਰਾ। ਬਿਨ ਗੁਰ ਸ਼ਬਦ ਮੁਕਤ ਨਹੀਂ ਕਬਹੀ, ਅੰਧੁਲੇ ਧੰਦ ਪਸਾਰਾ। ਅਕੁਲ ਨਿਰੰਜਨ ਸਿਉ ਮਨ ਮਾਨਿਆ, ਮਨ ਹੀ ਤੇ ਮਨ ਮੂਆ। ਅੰਤਰ ਬਾਹਰ ਏਕੋ ਜਾਣਿਆ, ਨਾਨਕ ਅਵਰ ਨਾ ਦੂਆ। ਭੈਰਉ ਮਹੱਲਾ ਪਹਿਲਾ। ਜਗਨ ਹੋਮ ਪੁੰਨ ਤਪ ਪੂਜਾ, ਦੇਹ ਦੁਖੀ ਨਿਤ ਦੂਖ ਸਹੈ। RAM ਨਾਮ ਬਿਨ ਮੁਕਤ ਨ ਪਾਵਸ, ਮੁਕਤ ਨਾਮ ਗੁਰਮੁਖ ਲਹੈ। RAM ਨਾਮ ਬਿਨ ਬਿਰਥੇ ਜਗ ਜਨਮਾ, ਬਿਖ ਖਾਵੈ ਬਿਖ ਬੋਲੀ ਬੋਲੈ, ਬਿਨ ਨਾਵੈ ਨਿਹਫਲ ਮਰ ਭ੍ਰਮਨਾ। ਰਹਾਉ। ਪੁਸਤਕ ਪਾਠ ਵਿਆਕਰਨ ਵਖਾਣੈ, ਸੰਧਿਆ ਕਰਮ ਤੇ ਕਾਲ ਕਰੈ। ਬਿਨ ਗੁਰ ਸ਼ਬਦ ਮੁਕਤ ਕਹਾ ਪ੍ਰਾਣੀ, RAM ਨਾਮ ਬਿਨ ਉਰਜ ਮਰੈ। ਡੰਡ ਕਮੰਡਲ ਸਿੱਖਾ ਸੂਤ ਧੋਤੀ, ਤੀਰਥ ਗਵਨ ਅਤ ਭ੍ਰਮਨ ਕਰੈ। RAM ਨਾਮ ਬਿਨ ਸਾਂਤ ਨ ਪਾਵੈ, ਜਪ ਹਰ ਹਰ ਨਾਮ ਸੋ ਪਾਰ ਪਰੈ। ਜਟਾ ਮੁਕਟ ਤਨ ਭਸਮ ਲਗਾਈ, ਬਸਤਰ ਛੋਡ ਤਨ ਨਗਨ ਭਇਆ। RAM ਨਾਮ ਬਿਨ ਤ੍ਰਿਪਤ ਨ ਆਵੈ, ਕਿਰਤ ਕੇ ਬਾਂਧੈ ਭੇਖ ਭਇਆ। ਜੇਤੇ ਜੀ ਜੰਤ ਜਲ ਥਲ ਮਹੀਅਲ, ਜਤਰ ਕਤਰ ਤੂ ਸਰਬ ਜੀਆ। ਗੁਰ ਪ੍ਰਸਾਦ ਰਾਖ ਲੇ ਜਨ ਕਉ, ਹਰ ਰਸ ਨਾਨਕ ਝੋਲ ਪੀਆ। ਰਾਗ ਭੈਰਉ ਮਹੱਲਾ ਤੀਜਾ। ਚਉਪਦੇ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ।
ਜਾਤ ਕਾ ਗਰਬ ਨਾ ਕਰੀਅਹੁ ਕੋਈ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ। ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚੱਲਹਿ ਬਹੁਤ ਵਿਕਾਰਾ। ਰਹਾਉ। ਚਾਰੇ ਵਰਨ ਆਖੈ ਸਭ ਕੋਈ, ਬ੍ਰਹਮ ਬਿੰਦ ਤੇ ਸਭ ਓਪਤ ਹੋਈ। ਮਾਟੀ ਏਕ ਸਗਲ ਸੰਸਾਰਾ, ਬਹੁ ਬਿਧ ਭਾਂਡੇ ਘੜੈ ਕੁਮਾਰਾ। ਪੰਚ ਤਤ ਮਿਲ ਦੇਹੀ ਕਾ ਆਕਾਰਾ, ਘਟ ਵੱਧ ਕੋ ਕਰੈ ਵਿਚਾਰਾ। ਕਹਿਤ ਨਾਨਕ ਇਹੋ ਜੀਉ ਕਰਮ ਬੰਧ ਹੋਈ, ਬਿਨ ਸਤਿਗੁਰ ਭੇਟੇ ਮੁਕਤ ਨਾ ਹੋਈ। ਭੈਰਉ ਮਹੱਲਾ ਤੀਜਾ। ਜੋਗੀ ਗ੍ਰਹਿ ਪੰਡਿਤ ਭੇਖ ਧਾਰੀ, ਏ ਸੂਤੇ ਆਪਣੇ ਅਹੰਕਾਰੀ। ਮਾਇਆ ਮਦ ਮਾਤਾ ਰਹਿਆ ਸੋਏ, ਜਾਗਤ ਰਹੈ ਨਾ ਮੂਸੈ ਕੋਏ। ਰਹਾਉ। ਸੋ ਜਾਗੈ ਜਿਸ ਸਤਿਗੁਰ ਮਿਲੈ, ਪੰਚ ਦੂਤ ਉਹ ਵਸ ਗਤ ਕਰੈ। ਸੋ ਜਾਗੈ ਜੋ ਤਤ ਵਿਚਾਰੈ, ਆਪ ਮਰੈ ਅਵਰਾ ਨਹਿ ਮਾਰੈ। ਸੋ ਜਾਗੈ ਜੋ ਏਕੋ ਜਾਣੈ, ਪਰ ਕਿਰਤ ਛੋਡੈ ਤਤ ਪਛਾਣੈ। ਚਾਹੋ ਵਰਨਾ ਵਿੱਚ ਜਾਗੈ ਕੋਏ, ਜਮੈ ਕਾਲੈ ਤੇ ਛੂਟੈ ਸੋਏ। ਕਹਿਤ ਨਾਨਕ ਜਨ ਜਾਗੈ ਸੋਏ, ਗਿਆਨ ਅੰਜਨ ਜਾ ਕੀ ਨੇਤਰੀ ਹੋਏ। ਭੈਰਉ ਮਹੱਲਾ ਤੀਜਾ। ਜਾ ਕਉ ਰਾਖੈ ਆਪਣੀ ਸਰਣਾਈ, ਸਾਚੇ ਲਾਗੈ ਸਾਚਾ ਫਲ ਪਾਈ। ਰੇ ਜਾਨ ਕੈ ਸਿਉ ਕਰਹੁ ਪੁਕਾਰਾ, ਹੁਕਮੇ ਹੋਆ ਹੁਕਮੇ ਵਰਤਾਰਾ। ਰਹਾਉ। ਇਹੋ ਆਕਾਰ ਤੇਰਾ ਹੈ ਧਾਰਾ, ਖਿਨ ਮਹਿ ਬਿਨਸੈ ਕਰਤ ਨਾ ਲਾਗੈ ਬਾਰਾ। ਕਰ ਪ੍ਰਸਾਦ ਇਕ ਖੇਲ ਦਿਖਾਇਆ, ਗੁਰ ਕਿਰਪਾ ਤੇ ਪਰਮ ਪਦ ਪਾਇਆ। ਕਹਿਤ ਨਾਨਕ ਮਾਰ ਜੀਵਾਲੇ ਸੋਏ, ਐਸਾ ਬੂਝਹੁ ਭਰਮ ਨਾ ਭੂਲਹੁ ਕੋਏ। ਭੈਰਉ ਮਹੱਲਾ ਤੀਜਾ।
ਮੈਂ ਕਾਮਣ ਮੇਰਾ ਕੰਤ ਕਰਤਾਰ, ਜਿਹਾ ਕਰਾਏ ਤੇਹਾ ਕਰੀ ਸੀਗਾਰ। ਜਾਂ ਤਿਸ ਭਾਵੈ ਤਾਂ ਕਰੇ ਭੋਗ, ਤਨ ਮਨ ਸਾਚੇ ਸਾਹਿਬ ਜੋਗ। ਰਹਾਉ। ਉਸਤਤ ਨਿੰਦਾ ਕਰੇ ਕਿਆ ਕੋਈ, ਜਾਂ ਆਪੇ ਵਰਤੈ ਏਕੋ ਸੋਈ। ਗੁਰ ਪ੍ਰਸਾਦੀ ਪਿਰਮ ਕਸਾਈ, ਮਿਲਉਗੀ ਦਇਆਲ ਪੰਚ ਸ਼ਬਦ ਵਜਾਈ। ਭਨਤ ਨਾਨਕ ਕਰੇ ਕਿਆ ਕੋਏ, ਜਿਸਨੋ ਆਪ ਮਿਲਾਵੈ ਸੋਏ। ਭੈਰਉ ਮਹੱਲਾ ਤੀਜਾ। ਸੋ ਮਨ ਜੇ ਮਨ ਕੀ ਦੁਬਿਧਾ ਮਾਰੇ, ਦੁਬਿਧਾ ਮਾਰ ਬ੍ਰਹਮ ਵਿਚਾਰੇ। ਇਸ ਮਨ ਕਉ ਕੋਈ ਖੋਜਹੁ ਭਾਈ, ਮਨ ਖੋਜਤ ਨਾਮ ਨਾਉ ਨਿਧ ਪਾਈ। ਰਹਾਉ। ਮੂਲ ਮੋਹ ਕਰ ਕਰਤੈ ਜਗਤ ਉਪਾਇਆ, ਮਮਤਾ ਲਾਏ ਭਰਮ ਭੁਲਾਇਆ। ਇਸ ਮਨ ਤੇ ਸਭ ਪਿੰਡ ਪੁਰਾਣਾ, ਮਨ ਕੈ ਵਿਚਾਰ ਹੁਕਮ ਬੁਝ ਸਮਾਣਾ। ਕਰਮ ਹੋਵੈ ਗੁਰ ਕਿਰਪਾ ਕਰੈ, ਇਹੋ ਮਨ ਜਾਗੈ ਇਸ ਮਨ ਕੀ ਦੁਬਿਧਾ ਮਰੈ। ਮਨ ਕਾ ਸੁਭਾਉ ਸਦਾ ਬੈਰਾਗੀ, ਸਭ ਮਹਿ ਵਸੈ ਅਤੀਤ ਅਨਰਾਗੀ। ਕਹਿਤ ਨਾਨਕ ਜੋ ਜਾਣੈ ਭੇਉ, ਆਦਿ ਪੁਰਖ ਨਿਰੰਜਨ ਦੇਉ।